ਕੀ ਹਾਲ ਦੋਸਤੋ? ਵੀਡੀਓ ਬਹੁਤ ਪਾਤੀਆਂ। ਜਿਹੜੇ ਜਾ ਰਹੇ ਉਹ ਆਪਣੀ ਥਾਂ ਤੇ ਵੀ ਸਹੀ ਹੈ, ਜਿਹੜੇ ਮੰਗ ਰਹੇ ਉਹ ਆਪਣੀ ਥਾਂ ਤੇ ਸਹੀ ਹੈ। ਮੇਨ ਗੱਲ ਇਹ ਹੈ, ਇਹਨਾਂ ਨੂੰ ਸਰਕਾਰਾਂ ਨੇ ਮੰਗਤੇ ਬਣਾਤੇ ਬਈ ਤੁਹਾਡੇ ਅੱਗੇ ਜਿਹੜੇ ਇਹ ਹੱਥ ਫੈਲਾ ਰਹੇ ਹੈ, ਨਹੀਂ ਤਾਂ ਇਹਨਾਂ ਨੂੰ ਲੋੜ ਨਹੀਂ ਸੀਗੀ। ਇੱਕ ਤਾਂ ਇਹ ਹੈ ਬੇਜ਼ਮੀਨੇ ਵਿਚਾਰੇ, ਜਿਹੜੇ ਬੇਜ਼ਮੀਨੇ ਆ ਉਹੀ ਭੱਜਦੇ ਆ ਬਈ, ਜ਼ਮੀਨ ਵਾਲਾ ਜਾਂ ਕੋਈ ਹੋਰ ਨਹੀਂ ਭੱਜਦਾ। ਠੀਕ, ਅੱਜ ਦੀ ਘੜੀ ਦੇ ਵਿੱਚ ਤਾਂ ਹੜ੍ਹਾਂ ਦੇ ਹਿਸਾਬ 'ਤੇ ਸਭ ਹੀ ਗਰੀਬ ਹੋ ਗਏ ਉੱਥੋਂ ਵਾਲੇ ਇਲਾਕਾ ਵਾਸੀ। ਬਾਕੀ ਜਿਹੜੇ ਜਮਾਂ ਬੇਜ਼ਮੀਨੇ, ਉਹਨਾਂ ਕੋਲੇ ਤਾਂ ਪਹਿਲਾਂ ਵੀ ਕੁਛ ਨਹੀਂ ਸੀ ਅਤੇ ਅਗਾਂਹ ਦਾ ਵੀ ਉਹਨਾਂ ਨੂੰ ਫਿਕਰ ਹੈ ਸਾਡੇ ਕੋਲੇ ਕੁਛ ਨਹੀਂ ਹੋਣਾ। ਤਾਂ ਜਿਹੜੇ ਵਿਚਾਰੇ ਹੈ ਹੀ ਉਹ ਪਹਿਲਾਂ ਤੋਂ ਹੀ ਔਖੇ। ਅੱਜ ਆਪਾਂ ਨੂੰ ਵੀਡੀਓ ਦੇਖਣ 'ਚ ਮਿਲ ਰਹੀਆਂ, ਬਹੁਤ ਗੱਲਾਂ ਲੋਕ ਕਰ ਰਹੇ ਆ, ਇਹ ਇੱਦਾਂ ਕਰਦੇ, ਉਹ ਕਹਿੰਦਾ। ਭਰਾਵਾ, ਉਹਨਾਂ ਕੋਲੇ ਤਾਂ ਪਹਿਲਾਂ ਵੀ ਕੁਛ ਨਹੀਂ ਸੀ, ਉਹ ਕਿੰਨਾ ਕੁ ਜੋੜ ਲੈਣਗੇ, ਕਿੰਨਾ ਕੁ। ਇਹਨਾਂ ਨੂੰ ਸਰਕਾਰਾਂ ਨੇ ਮੰਗਤੇ ਬਣਾਤਾ। ਤਾਂ ਗਲਤ ਆਪਾਂ ਜਿਹੜੇ ਸਰਕਾਰਾਂ ਦਾ ਖਿਲਾਫ ਨਹੀਂ ਬੋਲਦੇ, ਅਤੇ ਜਿਹੜੀ ਵੀ ਸਰਕਾਰ ਚਾਹੁੰਦੇ ਆ ਆਪਣੀ ਤਾਂ ਉਹ ਐਸੀ ਤੈਸੀ ਕਰ ਦਿੰਦੀ ਹੈ। ਇਸ ਵਜ੍ਹਾ 'ਤੇ ਵੀਡੀਓ ਚੰਗੀ ਲੱਗੇ ਤਾਂ ਜ਼ਰੂਰ ਸ਼ੇਅਰ ਕਰਨਾ। ਸਰਕਾਰਾਂ ਨੇ ਗਲਤ ਕੀਤਾ ਸਾਰਾ ਸੌਦਾ। ਜੇ ਸਰਕਾਰਾਂ ਸਹੀ ਪਹਿਲਾਂ ਤੋਂ ਹੁੰਦੀਆਂ ਤਾਂ ਇਹ ਕੰਮ ਹੀ ਨਾ ਆਉਂਦੇ, ਤੁਹਾਡੀਆਂ ਵੀ ਨਾ ਸੁਣਨੀਆਂ ਪੈਂਦੀਆਂ ਅਤੇ ਤੁਹਾਨੂੰ ਜਾਣਾ ਵੀ ਨਾ ਪੈਂਦਾ ਅਤੇ ਉਹਨਾਂ ਨੂੰ ਵੀ ਮੰਗਤੇ ਨਾ ਬਣਨਾ ਪੈਂਦਾ। ਠੀਕ ਹੈ ਵੀਰਿਓ।